Waheguru Ji Ka Khalsa, Waheguru Ji Ki Fateh.
ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖੋ। ਵੀਡੀਓ ਸੁਣਦਿਆਂ ਸਿਰਫ 2 ਮਿੰਟ ਲਈ ਮਨ ਨੂੰ ਸ਼ਾਂਤ ਕਰੋ ਤੇ ਗੁਰੂ ਸਾਹਿਬ ਜੀ ਦੀ ਸਾਖੀ ਦੇ ਵਿੱਚ ਡੁੱਬ ਜਾਇਓ। ਆਓ ਸੰਗਤ ਜੀ, ਅੱਜ ਇੱਕ ਅਜਿਹੀ ਸਾਖੀ ਸੁਣਦੇ ਹਾਂ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ
ਬੇਅੰਤ ਦਇਆ, ਮਾਫੀ ਤੇ ਨਿਮਰਤਾ ਬਾਰੇ ਦੱਸਦੀ ਹੈ। ਗੁਰੂ ਗੋਬਿੰਦ ਸਿੰਘ ਜੀ ਜੋ ਤਲਵਾਰ ਦੇ ਧਨੀ ਵੀ ਸਨ ਤੇ ਦਇਆ ਦੇ ਸਮੁੰਦਰ ਵੀ, ਉਹੀ ਗੁਰੂ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਿੱਤੀ ਪਰ ਕਦੇ ਗੁੱਸਾ ਨਹੀਂ ਕੀਤਾ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਸੰਗਤ ਨਾਲ ਜੰਗਲ ਰਾਹੀਂ ਗੁਜ਼ਰ ਰਹੇ ਸਨ। ਮੀਂਹ ਪਿਆ ਹੋਇਆ ਸੀ, ਰਸਤਾ ਚਿੱਕੜ ਦੇ ਨਾਲ ਭਰਿਆ ਹੋਇਆ ਸੀ। ਗੁਰੂ ਸਾਹਿਬ ਜੀ ਦੇ ਪੈਰਾਂ ਦੇ ਵਿੱਚ ਚਿੱਕੜ ਲੱਗ ਗਿਆ। ਇੱਕ ਸਿੱਖ ਨੇ ਨਿਮਰਤਾ ਦੇ ਨਾਲ ਕਿਹਾ ਕਿ ਪਾਤਸ਼ਾਹ ਜੀ, ਅਸੀਂ ਤੁਹਾਡੇ ਚਰਨ ਸਾਫ਼ ਕਰ ਦਿੰਦੇ ਹਾਂ। ਪਰ ਗੁਰੂ ਸਾਹਿਬ ਜੀ ਨੇ ਕਿਹਾ, ਨਹੀਂ ਪਿਆਰਿਓ, ਜਿੱਥੇ ਗੁਰੂ ਦੇ ਚਰਨ ਪੈ ਜਾਂਦੇ ਹਨ ਉੱਥੇ ਮਿੱਟੀ ਵੀ ਪਵਿੱਤਰ ਹੋ ਜਾਂਦੀ ਹੈ।
ਉਹ ਉੱਥੇ ਲਾ ਲੈਂਦਾ।
ਉਸ ਦੀ ਇਹ ਹਰਕਤ ਵੇਖ ਕੇ ਸੰਗਤ ਨੂੰ ਗੁੱਸਾ ਆ ਗਿਆ।
ਕੁਝ ਸਿੱਖ ਉਸ ਨੂੰ ਫੜਨ ਦੇ ਲਈ ਅੱਗੇ ਵਧੇ, ਪਰ ਗੁਰੂ ਸਾਹਿਬ ਜੀ ਨੇ ਹੱਥ ਉੱਪਰ ਚੁੱਕ ਕੇ ਕਿਹਾ, ਨਹੀਂ ਪਿਆਰਿਓ, ਉਸ ਨੂੰ ਕੁਝ ਨਹੀਂ ਕਹਿਣਾ। ਉਹ ਵੀ ਵਿਅਕਤੀ ਡਰ ਗਿਆ, ਕਹਿੰਦਾ ਕਿ ਗੁਰੂ ਸਾਹਿਬ ਜੀ, ਮੈਂ ਤਾਂ ਮਜ਼ਾਕ ਹੀ ਕੀਤਾ ਸੀ, ਮਾਫ ਕਰ ਦਿਓ। ਤਾਂ ਗੁਰੂ ਸਾਹਿਬ ਜੀ ਹੱਸ ਕੇ ਕਹਿੰਦੇ ਹਨ, ਪੁੱਤਰ, ਜਿੱਥੇ ਗੁਰੂ ਬੈਠੇ ਨੇ ਉੱਥੇ ਮਜ਼ਾਕ ਵੀ ਪਵਿੱਤਰ ਹੋ ਜਾਂਦਾ ਹੈ, ਮਨ ਵਿੱਚ ਨਫ਼ਰਤ ਨਾ ਹੋਵੇ। ਗੁਰੂ ਸਾਹਿਬ ਜੀ ਕਹਿੰਦੇ ਹਨ, ਪਿਆਰਿਓ, ਜੋ ਮਨੁੱਖ ਮਾਫ ਕਰਦਾ ਹੈ ਉਹੀ ਗੁਰੂ ਦਾ ਸੱਚਾ ਸਿੱਖ ਹੈ। ਮਾਫੀ ਨਾਲ ਮਨ ਸ਼ੁੱਧ ਹੁੰਦਾ ਹੈ ਤੇ ਗੁੱਸੇ ਨਾਲ ਅਹੰਕਾਰ ਵੱਧਦਾ ਹੈ। ਉਹ ਸਿੱਖ ਜੋ ਗੁਰੂ ਸਾਹਿਬ ਜੀ ਉੱਤੇ ਚਿੱਕੜ ਸੁੱਟਦਾ ਹੈ, ਰੋ ਪੈਂਦਾ ਹੈ ਤੇ ਕਹਿੰਦਾ ਕਿ ਗੁਰੂ ਸਾਹਿਬ ਜੀ, ਮੈਂ ਅਣਜਾਣ ਹਾਂ, ਮੈਨੂੰ ਬਖਸ਼ ਦਿਓ। ਤਾਂ ਗੁਰੂ ਸਾਹਿਬ ਜੀ ਉਸ ਦੇ ਸਿਰ ਤੇ ਹੱਥ ਰੱਖਦੇ ਹੋਏ ਕਹਿੰਦੇ ਹਨ ਕਿ ਜਾ ਪੁੱਤਰ, ਅੱਜ ਤੋਂ ਤੇਰੀ ਜ਼ਿੰਦਗੀ ਵਿੱਚ ਗੁੱਸਾ ਤੇ ਅਹੰਕਾਰ ਖਤਮ ਹੋ ਗਿਆ। ਤੇਰੇ ਇਸ ਚਿੱਕੜ ਨੇ ਮੇਰੇ ਮਨ ਤੋਂ ਵੀ ਮਾਣ ਦੀ ਧੂੜ ਮਿਟਾ ਦਿੱਤੀ। ਸੰਗਤ ਜੀ, ਇਹ ਸਾਖੀ ਸਾਨੂੰ ਦੱਸਦੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ ਸ਼ਸਤਰ ਹੀ ਨਹੀਂ ਚਲਾਏ, ਉਹਨਾਂ ਨੇ ਸ਼ਸਤਰਾਂ ਨਾਲੋਂ ਵੀ ਵੱਡਾ ਹਥਿਆਰ ਵਰਤਿਆ, ਮਾਫੀ ਦਾ ਹਥਿਆਰ। ਮਾਫ ਕਰਨ ਵਾਲਾ ਹਮੇਸ਼ਾ ਹੀ ਵੱਡਾ ਹੁੰਦਾ ਹੈ। ਗੁਰੂ ਸਾਹਿਬ ਜੀ ਦੀ ਦਇਆ ਸਾਨੂੰ ਇਹ ਦੱਸਦੀ ਹੈ ਕਿ ਕਦੇ ਵੀ ਕਿਸੇ ਦੇ ਨਾਲ ਨਫ਼ਰਤ ਨਾ ਕਰੋ, ਕਿਉਂਕਿ ਜਿੱਥੇ ਪਿਆਰ ਹੈ ਉੱਥੇ ਹੀ ਵਾਹਿਗੁਰੂ ਵਸਦਾ ਹੈ। ਆਓ ਸੰਗਤ ਜੀ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸਾਨੂੰ ਵੀ ਉਹੀ ਸਮਝ ਬਖਸ਼ੋ ਜਿਸ ਨਾਲ ਅਸੀਂ ਹਰ ਕਿਸੇ ਨੂੰ ਮਾਫ ਕਰ ਸਕੀਏ।
ਅਤੇ ਆਪਣੇ ਮਨ ਵਿੱਚ ਨਿਮਰਤਾ ਪੈਦਾ ਕਰ ਸਕੀਏ। ਜੇਕਰ ਤੁਸੀਂ ਹਰ ਰੋਜ਼ ਗੁਰਬਾਣੀ, ਸਾਖੀਆਂ ਤੇ ਸਿਮਰਨ ਸੁਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ Subscribe ਕਰ ਲਵੋ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹਰ ਸਵੇਰ ਨਵੀਂ ਪ੍ਰੇਰਣਾ ਮਿਲਦੀ ਹੈ। ਜੇਕਰ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖੋ। ਇਹ ਸਾਖੀ ਹੋਰ ਸੰਗਤਾਂ ਦੇ ਨਾਲ ਸਾਂਝੀ ਕਰੋ ਤਾਂ ਜੋ ਹੋਰਾਂ ਦੇ ਜੀਵਨ ਵਿੱਚ ਵੀ ਗੁਰੂ ਸਾਹਿਬ ਜੀ ਦੀ ਰੋਸ਼ਨੀ ਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਸੰਗਤ ਜੀ ਤੁਹਾਨੂੰ ਗੁਰੂ ਸਾਹਿਬ ਜੀ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।